ਆ ਦੇਖੋ ਜੀ ਭਗਵੰਤ ਮਾਨ ਨੂੰ ਮੈਂ ਬੇਨਤੀ ਕਰ ਰਹੀ ਆ ਮੇਰਾ ਸਾਰਾ ਨੇਰੀ ਦੇ ਵਿੱਚ ਸਾਰਾ ਇਕੱਠਾ ਹੈ ਗਿਆ ਮੇਰੀ ਪੋਤੀ ਜੀ ਆ ਤੁੱਪੇ ਪੜ ਰਹੀ ਆ ਮੈਂ ਮੈਂ ਦੇਖੋ ਜੀ ਮੇਰੇ ਹੱਥ ਬਨ ਕੇ ਬੇਨਤੀ ਆ ਮੈਂ ਸਰਕਾਰ ਨੂੰ ਬੇਨਤੀ ਕਰ ਰਹੀ ਆ ਵੇ ਰੋਕੋ ਵੇ ਮਰਗੀ ਗਏ ਲੋਕਾ ਵੇ ਰੋਕੋ ਨਾ ਮੇਰਾ ਕੰਮ ਰੁਕਲਾ ਲੋਕੋ ਵੇ ਮੇਰਾ ਪਰਵਾਹ ਨਾ ਕਰੋ ਲੋਕੋ ਵੇ ਸਾਡੀ ਕੋਈ ਸੁਣ ਨਹੀਂ ਰਹਾ ਇਹ ਲੋਕੋ ਕੋਈ ਸਾਡੀ ਸੁਣ ਨਹੀਂ ਰਹਾ ਇਹ ਮੇਰੇ ਜਵਾਕ ਰੁਕੇ ਵੇ ਰੋਕੋ ਮੇਰਾ ਪਰਿਵਾਰ ਰੁਲ ਗਿਆ ਇਹ ਹੁਣ ਸਾਨੂੰ ਕੋਈ ਘਰ ਨਹੀਂ ਪਾਉਂਦੇ ਰ ਮੇ ਲੋਕੋ ਇਹ ਸਾਡਾ ਪਰਿਵਾਰ ਰੁਲ ਗਿਆ ਮੇਰੇ ਉਥੇ ਫਤੀਆਂ ਤਫਜ ਪੜਦੀਆਂ ਨੇ ਆ ਦੇਖੋ ਜੀ ਸਾਡਾ ਜਮੀਂ ਪਰ ਬੇੜਾ ਬੈਠ ਗਿਆ ਮੈਂ ਫਿਟਦੀਆਂ ਸਾਨੂੰ ਕੋਈ ਪਾਉ ਨਹੀਂ ਦੇ ਰ ਘਰ ਆਂ ਭਗਵਾਨ ਤੁਮਾਨਾ ਮੈਂ ਬੇਨਤੀ ਕਰਦੀਆਂ ਤੇਰੇ ਮੂਹਰੇ ਮੈਂ ਬੇਨਤੀ ਕਰਦੀਆਂ ਸਾਡੇ ਸਰਕਾਰ ਸੁਣੋ ਸੁਣੋ ਸਾਡੀ ਸਾਡੀ ਸੁਣ ਲੋ ਸਰਕਾਰ ਆ ਮੈਂ ਬੇਚੀ ਕਰ ਦਿਆਂ ਮੈਂ ਜ਼ਮੀ ਉਜੜੀ ਪਈ ਆ ਜੀ ਮੈਨੂੰ ਦੇਖ ਲੋ ਮੇਰਾ ਹੋਰ ਕੋਈ ਨਹੀਂ ਨੀ ਮੇਰੇ ਜਵਾਖਾ ਬੈਠੇ ਨੇ ਥੁੱਪੇ ਪਾੜ ਰਹੇ ਨੇ ਮੈਂ ਹੱਥ ਬਾਣ ਦਿਆਂ ਜੀ ਤੁਹਾਡੇ ਮੂਰੇ ਮੇਰੀ ਸਰਕਾਰ ਸੁਣ ਲੋ ਕੋਈ ਮੈਨੂੰ ਘਰ ਨਹੀਂ ਪਾਉਂਦੇ ਰਹਿ ਗਿਆ ਆਏ ਬੇਬੇ ਕੀ ਨਾਮ ਤੁਹਾਡਾ ਅਮਰਜੀਤ ਕੋਰੇ ਕਿਹੜਾ ਪਿੰਡਾ ਤੁਹਾਡਾ ਬਲਾਲ ਆ ਜੀ ਠੀਕ ਹੈ ਕੀ ਗੱਲ ਬਾਤ ਹੋਈ ਇਹ ਨੇਰੀ ਕਰਕੇ ਤੁਹਾਡਾ ਘਰ ਇਹ ਸਾਡਾ ਨੇਰੀ ਕਰਕੇ ਕਾ ਡਿੱਗ ਗਿਆ ਜੀ ਸਾਨੂੰ ਹੁਣ ਪਿੰਡ ਦੇ ਪਾਉ ਨਹੀਂ ਦੇ ਰਹੇ ਜੀ ਅੱਛਾ ਕਿਉਂ ਨਹੀਂ ਪਾਉਂਦੇ ਰੇ ਹਾਂ ਪਾਉ ਨਹੀਂ ਦੇ ਰਹੇ ਜੀ ਕਹਿੰਦੇ ਇਹ ਉਹਰੇ ਪਾਉਣਾ ਹੀ ਨਹੀਂ ਹੈਗਾ ਕਰ ਜੀ ਮੇਰੇ ਬੱਚੇ ਰੋਦੇ ਫਿਰਦੇ ਨੇ ਜੀ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ ਇਥੋ ਜੀ ਅਸੀਂ 15 ਸਾਲ ਹੋ ਗਏ ਜੀ ਠੀਕ ਹੈ ਹਾਂ 15 ਸਾਲ ਹੋ ਗਏ ਜੀ ਹੁਣ ਸਾਨੂੰ ਕਹਿੰਦੇ ਨੇ ਉਦੋਂ ਤੱਕ ਪਿਛਲੀ ਪੰਚਾਇਤ ਨੇ ਸਾਨੂੰ ਕੋਈ ਕਿਸੇ ਨੇ ਕੁਝ ਨਹੀਂ ਕਿਹਾ ਜੀ ਹੁਣ ਆਲੇ ਸਾਨੂੰ ਕੋਈ ਔਰ ਪਿੰਡ ਦੇ ਪਾਉਂ ਵਾਲੇ ਨਹੀਂ ਦਿੰਦੇ ਜੀ ਜਗਾ ਠੀਕ ਹੈ ਇਹ ਜਗਾ ਸ਼ਾਮ ਲੜਦੀ ਹੈ ਹਾਂ ਸ਼ਾਮ ਲੜਦੀ ਹੈ ਜੀ ਇਹ ਜਗਾ ਕਿਹੜੇ ਸਰਪੰਚ ਬਿਠਾ ਕੇ ਗਈ ਸੀ ਕਦੋਂ ਸਾਨੂੰ ਜੀ ਸੋਨੀ ਮੈਂਬਰ ਨੇ ਬਿਠਾਇਆ ਸੀ ਜੀ ਠੀਕ ਹੈ ਕਿੰਨਾ ਸਮਾਂ ਹੋ ਗਿਆ ਸਾਨੂੰ ਹੋ ਗਏ ਜੀ 15 15 20 ਸਾਲ ਹੋ ਗਏ ਠੀਕ ਹੈ ਹਾਂ ਜੀ ਸੋ ਹੁਣ ਤੁਹਾਨੂੰ ਘਰ ਨਹੀਂ ਪਾਉਣ ਦਿੱਤੇ ਨਾ ਪਾਉਣ ਹੀ ਦਿੰਦੇ ਜੀ ਸਾਨੂੰ ਘਰ ਤਾਂ ਹੁਣ ਠੀਕ ਅਸੀਂ ਦੇਖਿਆ ਤੁਸੀਂ ਸਰਕਾਰ ਤੋਂ ਵੀ ਗੁਹਾਰ ਲਗਾਈ ਹਾਂ ਹਾਂ ਜੀ ਸਰਕਾਰ ਤੋਂ ਸਹੱਤ ਬੰਨ੍ਹ ਕੇ ਬਹਿੰਦੇ ਜੀ ਸਰਕਾਰ ਨੂੰ ਸਰਕਾਰ ਤੋਂ ਮੈਂ ਮਦਦ ਲੈ ਰਹੀ ਹਾਂ ਜੀ ਵੀ ਮੈਨੂੰ ਮਦਦ ਦੇਵੇ ਸਰਕਾਰ ਵਿਕਾਰ ਪਾਉਣਾ ਦਿੱਤਾ ਜਾਵੇ ਵਿਕਾਰ ਪਾਉਣਾ ਦਿੱਤਾ ਜਾਵੇ ਜੀ ਮੈਂ ਕੋਈ ਹਜੇ ਪੈਸਾ ਨਹੀਂ ਲੈਣਾ ਉਹਨਾਂ ਸਰਕਾਰ ਤੋਂ ਵੀ ਮੈਨੂੰ ਤਾਂ ਆਪਦਾ ਬਸ ਘਰ ਪੂਰੇ ਮੈਨੂੰ ਪਾਉਣ ਤੋਂ ਮਨਾਂ ਨਾ ਕਰਨ ਜੀ ਟੇ ਟੇਰੀ ਕਿਸ ਤਰੀਕੇ ਹੋਇਆ ਸੀ ਇਹ ਤਾਂ ਜੀ ਨੇਰੀ ਦੇ ਵਿੱਚ ਚੁੱਗ ਗਏ ਤਾਂ ਪਾਣ ਦੇ ਵਿੱਚ ਮੇਰਾ ਘਾਟਿਆ ਪਾਣ ਦੇ ਵਿੱਚ ਮੈਂ ਅੰਦਰ ᱛੀ ਮੇਰੇ ਜਵਾਕ ਤੇ ਅੰਦਰ ਸੱਟਾਂ ਪੇਟਾਂ ਤੋਂ ਵੱਜੇ ਮੇਰੇ ਸੱਟ ਜ਼ਰੂਰ ਲੱਗੀ ਹੈ ਮੇਰੇ ਡੰਗਰ ਦਾ ਡੰਗਰ ਦਬਕੇ ਦੇ ਜੀ ਸਾਡੇ ਉਹਨਾਂ ਤੋਂ ਹੋਇਆ ਜੀ ਮੈਂ ਕਹਿੰਦੀ ਆ ਕਿ ਪਾਸਿਆਂ ਨੂੰ ਮਦਦ ਕਰਨ ਦੀ ਬਜਾਏ ਤੁਹਾਨੂੰ ਜਿਹੜਾ ਰਹਿਣ ਦੇ ਲਈ ਵੀ ਰੋਕਿਆ ਜਾ ਰਿਹਾ ਹਾਂ ਹਾਂ ਰੋਕਿਆ ਜਾ ਰਿਹਾ ਜੀ ਹਾਂ ਜੀ ਭਗਵੰਤ ਮਾਮਾ ਨੂੰ ਮੂਰੇ ਮੈਂ ਬੇਨਤੀ ਕਰਦੀ ਆ ਜੀ ਭਗਵੰਤ ਮਾਨ ਮੈਨੂੰ ਸਹਾਈਤਾ ਹੀ ਦੇ ਦੇ ਜੀ ਹੁਣ ਮੈਂ ਉਹ ਤੋਂ ਆਉਣ ਪੂਰੇ ਰਹਾ ਉਹ ਮੰਦੇ ਜਿਹਾ ਹੱਥ ਬੰਨ ਕੇ ਬੇਨਤੀ ਹੈ ਸਾਡਾ ਉਰੇ ਕੁਝ ਵੀ ਨਹੀਂ ਰਹਾ ਜੀ ਸਾਡਾ ਘਰ ਪੈਣਾ ਚਾਹੀਦਾ ਯਰੇ ਸੀਮਾ ਇਹ ਕੀ ਗੱਲਬਾਤ ਹੋਈ ਸਾਰੀ ਇਹ ਜੀ ਨੇ ਰਿਚਕਾਰ ਡਿੱਗਿਆ ਸੀ ਜੀ ਸਾਡਾ ਕਮਰਾ ਵੀ ਬਹੁਤ ਵੱਡਾ ਤੂਫਾਨ ਆਇਆ ਤੀ ਵੀ ਜਿਵੇਂ ਇਹ ਬੇਨਤੀ ਕਰਦੇ ਆ ਵੀ ਜੀ ਮੇਰਾ ਕਮਰਾ ਤੀ ਮੇਰੇ ਬੱਚੇ ਧੁੱਪੇ ਪੜਦੇ ਆਗੇ ਬੇਪਰਮਾਨਤ ਮੰਨੂ ਇਹੇ ਬੇਨਤੀ ਕਰਦੇ ਆ ਵੀ ਮੇਰਾ ਘਰ ਕੀਤਾ ਜਾਵੇ ਵੀ ਉਹ ਗਰੀਬਾਂ ਦੀ ਸੁਣਦੇ ਨੇ ਹੁਣ ਰੁਕਾਵਟ ਕੀ ਆ ਰਹੀ ਹੈ ਬੀ ਸਾਨੂੰ ਜੀ ਸਰਪੰਚ ਸਭ ਰੋਕਦਾ ਜੀ ਤੇ ਪੰਚਾਇਤ ਸਾਡੇ ਪਿੰਡ ਦੀ ਹੈ ਜਿਹੜੇ ਲੋਕ ਨੇ ਇਹ ਵੀ ਰੋਕਦੇ ਨੇ ਵੀ ਅਸੀਂ ਪਾਉਣ ਨਹੀਂ ਦੇਣਾ ਹੈਗੇ ਹਾਂ ਹਾਂ ਜੀ ਸ਼ਾਮਲਾਟ ਹਾਂਜੀ ਟਾਟਾ ਜਾਗਾ ਸਾਰੀ ਪੰਚਾਇਤ ਅਸੀਂ 15 ਸਾਲ ਰੋਕ ਟੋਕ ਲੱਗੀ ਕੋਈ ਰੋਕ ਟੋਕ ਨਹੀਂ ਜੀ ਹੁਣ ਨਵੀਂ ਪੰਜ ਮੈਂਬਰ ਬਣੇ ਨੇ ਇਹ ਹੀ ਰੋਕ ਟੋਕ ਦੇ ਨਹੀਂ ਸਨ ਹੁਣ ਇਨਸਾਫ ਦੀ ਗਾਰਦ ਗਾਰਦ ਤੁਸੀਂ ਹਾਂਜੀ ਹੁਣ ਹੰਤ ਪਾਉਣ ਨਹੀਂ ਦੇ ਰਹੇ ਜੀ ਪੈਣੀ ਚਾਹੀਦੀ ਐ ਵੀ ਅਸੀਂ ਕਿਵੇਂ ਇਸ ਤੇ ਆ ਜੀ ਵੀ ਉਹ ਆਏ ਕਹਿੰਦੇ ਨੇ ਜੀ ਵੀ ਇਹ ਪੰਚਾਇਤ ਵੀ ੱਟਕੇ ਨਾਲ ਦੱਬੀ ਹੋਈ ਹੈ ਇਹਨਾਂ ਨੇ ਵੀ ਹੋਰ ਲੋਕ ਵੀ ਬੈਠੇ ਨੇ ਜੀ ਉਹਨਾਂ ਦਾ ਘਰ-ਬਾਰ ਵੀ ਪਏ ਹੋਏ ਨੇ ਹੋਰ ਵੀ ਬੋਤਲ ਨੇ ਵੀ ਮੇ ਮੈਂ ਔਖਾ ਹੋ ਦੇ ਤੁਹਾਡੇ ਲਈ ਰਹਿਣ ਨੂੰ ਕੋਈ ਜਗ੍ਹਾ ਨਹੀਂ ਸਾਡੇ ਕੋਲੇ ਕੋਈ ਜਗ੍ਹਾ ਨਹੀਂ ਜੀ ਕੋਈ ਅਸੀਂ ਪੈਣ ਸੌਣ ਦਾ ਵੀ ਬਹੁਤ ਔਖਾ ਜੀ ਮੇਰੇ ਬੱਚੇ ਵੀ ਧੁੱਪ ਚ ਬੈਠਦੇ ਨੇ ਰਾਤ ਨੂੰ ਵੀ ਸਾਨੂੰ ਬਹੁਤ ਪਰੇਸ਼ਾਨਾ ਮੀ ਨੇਰੀਆਂ ਆਉਂਦਾ ਸਾਨੂੰ ਕੋਈ ਟਿਕਾਣਾ ਨਹੀਂ ਕਿਤੇ ਵੀ ਹਾਂ ਕਰਕੇ ਤੁਸੀਂ ਮੁੱਖ ਮੰਤਰੀ ਸਾਹਿਬ ਤੋਂ ਹਾਂ ਜੀ ਅਸੀਂ ਮਦਦ ਹਾਂ ਜੀ ਸਾਨੂੰ ਮਦਦ ਬਦੋ ਜੀ ਉਹਦੇ ਤੋਂ ਕਿਸੇ ਜੀ ਕਰੇ ਕਿਹਨਾ ਮੇ ਜੀ ਸਸੀ ਕਾ ਜੀ ਸਾਰਿਆਂ ਨੂੰ ਮੇਰਾ ਨਾਮ ਸਰਦਾਰ ਜਗਬੀਰ ਸਿੰਘ ਸਰਪੰਚ ਬਲਿਆਲ ਜੀ ਠੀਕ ਹੈ ਪੋਲੋ ਜੀ ਕਿ ਤੁਹਾਡੇ ਪਿੰਡ ਦਾ ਮਾਮਲਾ ਸਾਹਮਣੇ ਹੈ ਗਰੀਬ ਪਰਿਵਾਰ ਦਾ ਜਿਹੜਾ ਘਟ ਹੈ ਗਿਆ ਸੀ ਉਸ ਤੋਂ ਬਾਅਦ ਜਿਹੜਾ ਪਿੰਡ ਨੇ ਰੋਕਿਆ ਗਿਆ ਕਿ ਜਿਹੜਾ ਘਰਨੀ ਕੋਲ ਕੀ ਮਾਮਲਾ ਕੀ ਬਿਲਕੁਲ ਜੀ ਰੋਕਿਆ ਗਿਆ ਉਹ ਸਾਡੀ ਸਿਆਮ ਲਾਟ ਜ਼ਮੀਨ ਹੈ ਜੀ ਪੰਚਾਇਤੀ ਜ਼ਮੀਨ ਆ ਉਹ ਉਹ ਜ਼ਮੀਨ ਤੇ ਦੇਖੋ ਜੀ ਪਹਿਲਾਂ ਕਿਸੇ ਦਾ ਕੋਈ ਕਬਜ਼ਾ ᱛੀ ਸਾਨੂੰ ਨਹੀਂ ਪਤਾ ਪਿਛਲੇ ਸਰਪੰਚ ਜਿਹੜੇ ਸਰਪੰਚ ਆਏ ਨੇ ਪੰਚਾਇਤਾਂ ਆਈਆਂ ਨੇ ਪਰ ਅਸੀਂ ਇਸ ਟਾਈਮ ਜੋ ਸਾਨੂੰ ਪਿੰਡ ਨੇ ਸਾਨੂੰ ਸਰਪੰਚ ਚੁਣਿਆ ਗਿਆ ਪੰਚਾਇਤ ਚੁਣੀ ਗਿਆ ਜਿੰਨਾ ਚਿਰ ਅਸੀਂ ਆ ਅਸੀਂ ਕਿਸੇ ਦਾ ਨਜਾਇਜ਼ ਕਬਜ਼ਾ ਨਹੀਂ ਹੋਣ ਦਿੰਦੇ। ਠੀਕ ਹੈ। ਸਦਨ ਸਾਹਿਬ ਫਿਰ ਉਹ ਕਹਿ ਰਹੇ ਸੀ ਕਿ ਕਿੱਥੇ ਜਾਈਏ ਉਹਨਾਂ ਦੇ ਫਿਰ ਰਹਿਣ ਬਸੇਰੇ ਦਾ ਵੀ ਕੋਈ ਇੰਤਜ਼ਾਮ ਕਰੂਗੇ ਜਾਂ ਕੀ ਗੱਲ ਬਾਤ ਹੈ। ਉਹ ਤਾਂ ਇਹ ਉਹ ਦੇਖਣਾ ਉਹ ਨਾ ਜੇ ਉਹ ਅਸੀਂ ਬਲਕਿ ਜਿਵੇਂ ਵੀ ਅੱਗੇ ਸਾਡੇ ਉੱਤੇ ਜ਼ਮੀਨ 10-11 ਕਿੱਲੇ ਸਾਮਲਾਟ ਹੈਗੀ ਹੈ। ਉਹਦੇ ਵਿੱਚੋਂ ਕੋਈ ਸਟੇਟਿਡੀ ਆ, ਕੋਈ ਡਿਸਪੈਂਸਰੀ ਆ, ਕੋਈ ਸਟੇਡੀਅਮ ਬਣ ਗਿਆ ਤੇ ਉਸ ਟੁੱਬਾ ਬਣਿਆ ਹੋਇਆ ਹੈ। ਬਾਕੀ ਜਿਹੜੀ ਜ਼ਮੀਨ ਰਹਿੰਦੀ ਹੈ ਉਹਦੇ ਵਿੱਚੋਂ ਜਿਵੇਂ ਵੀ ਕੋਈ ਪਾਲਿਸੀ ਆਉਗੀ ਤਾਂ ਇੱਕੋ ਜੀ ਸਾਰਿਆਂ ਨੂੰ ਵੰਡ ਕੇ ਉਹ ਸਭ ਨਾਲ ਵੰਡ ਕੇ ਦਿੱਤੀ ਜਾਊ ਪਰ ਅਸੀਂ ਨਜਾਇਜ਼ ਕਬਜ਼ਾ ਨਹੀਂ ਕਰਾਉਂਦੇ ਜੋ ਵੀ ਸਰਕਾਰ ਦੀ ਉੱਪਰ ਪਾਲਿਸੀ ਆਊ ਅਸੀਂ ਉਸ ਹਿਸਾਬ ਨਾਲ ਕਰਤੀ ਆਂ। ਪਰ ਅਸੀਂ ਉਹ ਸਾਰੀ ਮੁਰਤੂ ਸਾਰੀ ਕਰਨ ਤੋਂ ਰੁਕਿਆ ਹੈ ਜੇ ਉਹਨਾਂ ਨੂੰ ਉੱਥੋਂ ਠਾਹ ਵੀ ਜਾਊਗਾ। ਨਹੀਂ ਨਹੀਂ ਠਾਹ ਉਹਦੇ ਕੋਈ ਨਹੀਂ ਇਹਨਾਂ ਨੂੰ ਸਾਰੀ ਕਰਨ ਤੋਂ ਰੁਕਿਆ ਹੈ ਵੀ ਅਸੀਂ ਨਜਾਇਜ਼ ਸਾਰੀ ਨਹੀਂ ਕਰਨ ਦੇ। ਹਾਂ ਜੀ। ਤਾਂ ਜਿਹੜੇ ਹੋਰ ਨਜਾਇਜ਼ ਕਬਜ਼ੇ ਦੇ ਨਾਲ ਉਹਨਾਂ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਊਗੀ ਪਿੰਡ ਵੱਲੋਂ ਵੀ ਨਹੀਂ ਦੇਖੋ ਜੋ ਪਹਿਲਾਂ ਸਤ ਤੋਂ ਪਹਿਲਾਂ ਉਹ ਉਹਦੇ ਅਸੀਂ ਕੁਝ ਨਹੀਂ ਕਰ ਸਕਦੇ ਹੈਗੇ ਜੀ ਜੋ ਅਸੀਂ ਸਾਡੇ ਹੁੰਦੇ ਹੋਊਗੇ ਉਹਨੂੰ ਅਸੀਂ ਕਰ ਸਾਡੇ ਸਭੇ ਚ ਨਹੀਂ ਅਗਰ ਅਸੀਂ ਇਹਨੂੰ ਜ ਤੋ ਕਹਿੰਦਾ ਬਾਬਾ ਜੇਕਰ ਕੋਈ ਉੱਪਰੋਂ ਪਾਲਿਸੀ ਆਉਂਦੀ ਹੈ ਉਸ ਪਾਲਿਸੀ ਦੇ ਤਹਿਤ ਉਸ ਉਹ ਪਾਲਿਸੀ ਨਾਲ ਸਭ ਨੂੰ ਦੇਵਾਂਗੇ ਅਸੀਂ ਵੰਡ ਕੇ ਦੇਵਾਂਗੇ